ਲੱਗੀ ਹੋਈ ਸੀ। ਮੈਨੂੰ ਉਹ ਚਾਹੀਦੀ ਸੀ ਗਰਮ ਚੀਜ਼।
ਗਰਮ ਕੁਝ ਲੈ ਲਾ, ਨਾਲ ਲੈ ਲਾ।
ਕੀ?
ਆਹ ਬੰਦੇ ਕਰਕੇ ਜ਼ੂ ਮੈਨੂੰ ਠੰਡ ਚ ਘੁਮਾਉਣਾ ਹੈ ਨਾ। ਆਹ ਬੰਦਾ ਦਿਖਾਓ ਇਹਦੀ ਸ਼ਕਲ। ਕੌਣ ਹੈ ਇਹ ਇਨਸਾਨ?
ਅੱਗੇ ਆ ਜਾ ਓਏ।
ਇਹ ਬੰਦਾ ਹੈ।
ਕਹਿੰਦੇ ਚੱਲੇ ਜੂ ਤੇ ਚਿੜੀਆ ਘਰ ਦੇ ਸ਼ੇਰ ਸ਼ੂਰ ਤਾਂ ਸਾਰੇ ਹੀ ਲੁਕੇ ਹੋਣੇ ਉੱਥੇ।
ਨਹੀਂ ਜਾਗਦੇ ਹੋਣੇ, ਆਪਾਂ ਉਠਾ ਦੇਣੇ ਜਾ ਕੇ।
ਬੰਦੇ ਇੱਥੇ ਬਿਮਾਰ ਆ, ਜੈਕਟਾਂ ਪਾਈਆਂ ਆ। ਚੱਕਿਓ ਜੂ ਦੇ ਬਾਹਰ ਮੀਂਹ ਪੈਣ ਡਿਆ ਆ।
ਨਾਲ ਲੈ ਜਾ ਪੂਣੀ ਬਣਾ ਕੇ।
ਆਂਟੀ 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 ਬੁੱਕ ਕਰਾਉਣ ਲੱਗੇ ਉੱਥੇ ਚਿੜੀਆ ਘਰ?
ਕੀ ਕਰਨ ਲੱਗੇ?
ਬੁੱਕ ਕਰਾਉਣ ਲੱਗੇ ਟਿਕਟ।
ਆਹੋ।
ਚਿੜੀਆ ਘਰ ਚ ਕਿੰਨੀ ਕਾਹਲੀ, ਰੋਟੀਆਂ ਕਿਵੇਂ ਖਾਧੀਆਂ ਜਾ ਰਹੀਆਂ ਆ। Good job. ਚਲੋ ਆ ਮੈਡਮ ਦਾ ਹੋ ਜਾਓ ਤਿਆਰ ਹੋਣਾ।
ਜੀ ਤਿਆਰ ਹੀ ਆ।
ਹੈਂ?
ਐਵੇਂ ਗੈਬੀ ਸਿੰਘ ਤਿਆਰ ਆ?
ਚਿੜੀਆ ਘਰ ਦੇ
ਸਾਈਡ ਤੇ ਹੈ ਖੂਹ ਹੈ।
I think ਉਦਾਂ ਤਾਂ ਆਪਾਂ ਲਾਈਕ ਵਰਸ ਕਰ ਦੇਣਾ ਸਿਚੁਏਸ਼ਨ। ਹਾਂ, ਉਹ ਤਾਂ ਜ਼ੁਕਾਮ ਜ਼ੁਕੂਮ ਤਾਂ ਸਾਨੂੰ ਵੀ ਹੁੰਦੇ ਰਹਿੰਦੇ ਆ।
So what, what you're asking me is, how would I direct a Porsche ad?
ਪਹੁੰਚ ਗਏ ਕਹਿੰਦੇ ਵੈਨਕੂਵਰ ਜ਼ੂ ਹੈ। ਵਧੀਆ ਇੱਥੇ ਜਾਨਵਰ ਜੂਨਵਰ ਵੇਖਦੇ ਆ ਹੁਣ ਕਿਵੇਂ ਆ। ਸੰਗ ਦਾ ਸਾਡੀਆਂ। ਠੰਡ ਆ, ਕਿੱਦਾਂ ਲੱਗਦੀ ਠੰਡ? ਠੰਡ ਲੱਗਦੀ ਆ?
ਹਾਂ, ਬਹੁਤ ਸ਼ਾਨਦਾਰ।
ਨਹੀਂ, ਪਰ ਟੋਲਰੇਬਲ ਹੈ, ਐਸੀ ਗੱਲ ਨਹੀਂ, ਠੀਕ ਹੈ।
ਹੈ ਜੀ, ਠੰਡ ਵੀ ਵਧੀਆ,
ਚੰਗਾ ਲੱਗਦਾ, ਬਹੁਤ ਵਧੀਆ ਮੌਸਮ ਹੈ।
ਮੌਸਮ ਇੱਧਰ ਪੱਧਰਾ ਪੱਧਰਾ ਸਾਰਾ।
ਕੈਨੇਡਾ ਫਿਰ ਕੈਨੇਡਾ ਹੀ ਹੈ ਨਾ।
ਕੈਨੇਡਾ ਤੇ ਕੈਨੇਡਾ ਹੀ ਆ।
ਕੈਨੇਡਾ ਤੁਹਾਡਾ ਵਧੀਆ, ਸਹੀ
ਆ ਵੀ ਟਿਕਟਾਂ ਇਹਨਾਂ ਦੀਆਂ ਵੈਨਕੂਵਰ ਅਡਲਟ ਛੱਬੀ ਆ, ਚਾਈਲਡ ਪੱਚੀ, ਐਵੇਂ ਨੋਟ ਕਰ ਲਓ ਸਾਰੇ। ਵਧੀਆ ਦੇਖਣੇ ਵਾਲਾ ਇਹਨਾਂ ਦਾ ਇੱਕ ਵਾਰੀ ਮਾਹੌਲ। ਇੱਥੇ ਕਰੋ ਸਕੈਨ, ਟਿਕਟ ਹੋ ਗਈ ਆ। ਉਹ ਤੁਹਾਡੀ ਭਰਾਵਾ ਕਹਿ ਗਿਆ ਚਲੋ ਫੋਟੋ ਖਿੱਚਦੇ ਆ, ਆਂਟੀ ਤਾਂ ਖੜੀ ਗਏ।
ਓਕੇ, ਚਲੋ ਠੀਕ ਆ।
ਆ ਲਓ ਜੀ, ਆ ਦਿਸੂਗਾ ਕਿ ਨਹੀਂ ਆਪਾਂ ਨੂੰ?
ਉਹਦੀ ਨਾ ਖਿੱਚੋ, ਮੇਰੀਆਂ ਖਿੱਚੋ।
ਟਰਾਈ ਕਰਦੇ ਆ ਅਸੀਂ ਹੁਣ ਆਹ ਵਾਲਾ ਸਾਈਕਲ ਲਵਾਂਗੇ, ਸਾਰੇ ਜਣੇ ਚਲਾਉਂਦੇ ਆ ਇਹੋ। ਹੈਂ?
ਅੱਗੇ ਜਾ ਕੇ ਤਾਂ ਨਹੀਂ ਲੈ ਸਕਦੇ,
ਇੱਥੇ ਲੈ ਮਿਲਣਾ। ਆਹ ਚਲਾ ਸਕਦੇ ਆਪਾਂ। ਆਹ ਵਾਲਾ ਇਲੈਕਟ੍ਰੀਕਲ ਆ ਤੇ ਇਹ ਤੇ ਪਿੰਨੀਆਂ ਨੂੰ ਤੇਲ ਦੇ ਕੇ ਚਲਾਉਣਾ ਪੈਣਾ ਆਪਣੇ ਆਪ। ਯਾ ਉੱਥੇ ਆਇਆ ਸਕੈਨ ਕਰ ਗਿਆ।
ਓਏ ਲੋਕ ਕਹਿੰਦੇ ਅਸੀਂ ਹੁਣ ਰੁਕੇ ਸੀਗੇ ਸ਼ੇਰ ਦੇਖਣ ਇੱਧਰ।
ਹਾਂ, ਤੂੰ ਵੀਡੀਓ ਬਣਾ ਮਨਵੀਰ।
ਉਹ ਬਈ ਬਾਹਲਾ ਹੀ ਸ਼ੇਰ ਆ। ਮੇਰੀਆਂ ਸਵਾਰੀਆਂ ਦੋ ਮੰਨਦੀਆਂ ਨੇ, ਤੇਜ਼ ਹੀ ਬਹੁਤ ਚਲਾਉਂਦੀਆਂ ਸਾਈਕਲ।
ਕਹਿੰਦੇ ਸੀ ਥੋੜਾ ਜਿਹਾ ਹੀ ਹੈ, ਸਟ੍ਰੇਟ ਹੈ।
ਕਹਿੰਦੇ ਸਾਈਕਲ ਹੀ ਤਾਂ ਨੱਪੀ ਉਹ ਪੂਰੀ ਤੇਜ਼।
ਅੱਖਾਂ 'ਚੋਂ ਪਾਣੀ ਆਉਣ ਲੱਗ ਗਿਆ ਠੰਡ ਦੇ ਨਾਲ।
ਆ ਦੋ ਆ ਦੋ ਸਵਾਰੀਆਂ।
ਓ ਵਾਓ,
ਉਹ ਆ ਕੀ ਆ? ਭੇਡਾਂ ਹੀ ਆ। ਆ
ਇਹ ਕੁਝ ਹੋਰ ਹੀ ਹੈ।
ਇਧਰ ਸਵਾਰੀਆਂ ਸਾਡੀਆਂ ਮੁਰ ਮੁਰ ਨਾਲ ਨਾਲ ਰੇਲ ਗੱਡੀ ਦੀ ਟ੍ਰੇਨ ਵੀ ਜਾਂਦੀ ਆ।
ਇਹ ਕੀ ਬੰਦ ਹੋ ਗਿਆ ਅੱਗੇ?
ਇਹ ਤਾਂ ਐਵੇਂ ਹੀ ਲੈ
ਉੱਥੇ ਹੀ ਮੁੜਨਾ। ਉਹ ਮੁੜਨਾ ਸੀ।
ਜਾਂ ਤੁਹਾਨੂੰ ਪਤਾ ਹੀ ਨਹੀਂ ਕਿੱਧਰ ਨੂੰ ਜਾਣਾ, ਮੈਂ ਸਾਡੇ ਨਾਲ ਆਓ ਤਾਂ। ਪਿੱਛੇ ਨੂੰ ਤਾਂ ਨਹੀਂ ਚੱਲਦਾ ਨਾ?
ਚੱਲ ਹੀ ਰਿਹਾ ਹਲੇ ਤਾਂ।
ਮੈਂ ਧੋ ਰਿਹਾ ਲੱਤਾਂ।
ਚਲੋ ਭਾਜੀ, ਚਲਾ ਲਓ ਹੁਣ, ਆਪਾਂ ਭਜਾਉਂਦੇ ਹਾਂ।
ਚਲੋ ਚਲੋ ਚਲੋ।
ਹੁਣ ਆਪਾਂ ਨਹੀਂ।
ਭੇਡਾਂ ਪਿੱਛੇ
ਮੈਨੂੰ ਲੱਗਦਾ ਜ਼ਿਆਦਾ ਇਹਨਾਂ ਨਾਲ ਕੰਪੀਟੀਸ਼ਨ ਜ਼ਿਆਦਾ ਕਰਨਾ।
ਪਿੱਛੇ ਉਹ ਪਿੱਛੇ ਰਹਿ ਗਿਆ ਸਾਡੇ ਤੋਂ। ਸੱਜੇ ਬੰਨੇ ਚਲਾਉਣਾ ਸਾਈਕਲ। ਲਓ ਜੀ, ਕਹਿੰਦੇ ਗੱਡੀ ਚਲਾਉਣੀ ਆ ਬਿਨਾਂ ਸਟੇ ਬਿਨਾਂ ਤੋਂ ਸਟੀਅਰਿੰਗ ਚਲਾਈ ਜਾਂਦੀ ਆ। ਸਟੀਅਰਿੰਗ ਮੇਰੇ ਕੋਲ ਆ, ਐਂ ਹੀ ਘੁਮਾਈ ਜਾਂਦੀ। ਚਲੋ ਇੰਡੀਕੇਟਰ ਇੰਡ
ਓਏ, ਇਹ ਲਾ ਟਰਨ ਸੀ ਕਿ ਪਿਛਲਾ ਟਰਨ ਸੀ?
ਇਹੀ ਆ ਹੁਣ ਇੱਧਰ ਦੀ ਪਾ ਲਓ, ਆਪਾਂ ਨੀ ਉਹਨਾਂ ਨੂੰ ਪੁੱਛਣਾ।
ਇਹ ਲੱਗਦਾ ਨਹੀਂ ਮੈਨੂੰ ਇਹ ਵਾਲਾ ਟਰਨ।
ਇਹੀ ਆ। ਹਾਂ ਤਾਂ ਗੋਰਿਆਂ ਨੇ ਸਕੀਮਾਂ ਬਹੁਤ ਵਧੀਆ ਬਣਾਈਆਂ ਵੀ, ਨਾਲੇ ਪ੍ਰੈਕਟਿਸ ਨਾਲੇ ਹੋਰ।
ਇਹ ਦੇਖ, ਇਹ ਦੇਖ, ਇਹ ਦੇਖ।
ਓਏ ਆ ਕਿਹੜਾ ਆ? ਉਹ ਰੁਕ ਰੁਕ, ਬ੍ਰੇਕ ਮਾਰ, ਬ੍ਰੇਕ। ਓਏ ਰੀਅਲੀ ਬ్రో, ਆ ਯਾਰ ਬਲੈਕ ਰੈਪਿਡ ਕੀ ਆ?
ਬਲੈਕ ਪੈਂਥਰ।
ਬਲੈਕ ਜੈਗੁਆਰ ਆ, ਜੈਗੁਆਰ ਜੈਗੁਆਰ। ਉਹ ਤਾਂ ਕਿੰਨੇ ਐਕਟਿਵ ਆ ਨਾ ਇਹ। ਹਾਂ ਆਹ ਵਾਲੇ ਆ ਬਈ, ਇਹ ਤਾਂ ਬਹੁਤ ਆ। ਆ ਹੈ ਕੀ ਆ ਬਈ ਇਹ?
ਲੈਪੜ ਆ, ਲੈਪੜ।
ਇਹ ਬਿੱਲੀ ਵਰਗਾ ਆ।
ਵੱਡੀ ਬਿੱਲੀ ਆ।
ਮਿਆਊ।
ਇਹ
ਇਹਨਾਂ ਦਾ ਤਾਂ ਐਟੀਟਿਊਡ ਹੀ ਬਹੁਤ ਹੈ, ਬੁਲਾਉਂਦੇ ਹੀ ਨਹੀਂ।
ਆਪਣੇ ਨਾਲੋਂ ਜ਼ਿਆਦਾ ਪੇਸ਼ੈਂਸ ਹੈ ਇਹਨਾਂ ਦੀ ਆ।
ਹਾਂ ਓਏ, ਕੀ ਹੈ?
ਓਏ ਦੇਖਦਾ ਕਿੱਦਾਂ ਨਾ।
ਅੱਖਾਂ ਦੇਖੋ, ਡੂੰਘੀਆਂ ਡੂੰਘੀਆਂ ਪੂਰੀਆਂ।
ਹਾਂ ਰੱਖ ਲਈਏ ਘਰੇ, ਘਰੇ ਰੱਖ ਲਈਏ।
ਹੈਲੋ। It says please don't.
ਆਹ ਤਾਂ ਮੈਨੂੰ ਜਾਲੀ ਜਿਹਾ ਲੱਗਦਾ ਸ਼ੇਰ।
ਵਿਸਕਰ ਦੇਖੋ।
ਹੈਲੋ ਸ਼ੇਰ, ਸ਼ੇਰ ਬੇਟਾ।
ਕਿੱਦਾਂ ਆਵਾਜ਼ ਕਰਦਾ ਹੁੰਦਾ ਹੈ?
ਅਰੇ ਸ਼ੇਰ।
Hello hello.
ਆਂ- ਆਂਟੀ ਕਹਿੰਦੀ ਹੈਲੋ।
ਕਿੱਦਾਂ ਜੀ? ਹੈਲੋ ਹੈਲੋ, ਕੰਮ ਕੰਮ ਉਲਟ ਹੀ ਆ। ਇੱਧਰ ਇੰਡੀਆ 'ਚ ਸ਼ੇਰ ਸਭ ਤੋਂ ਬਾਅਦ ਚ ਦਿਖਾਲਦੇ, ਇੱਥੇ ਇਹਨਾਂ ਨੇ ਸਭ ਤੋਂ ਪਹਿਲਾਂ ਦਿਖਾਲਤੇ ਆ।
ਉਹ ਸਾਨੂੰ ਘਾਹ ਹੀ ਨਹੀਂ ਪਾਉਂਦੇ ਪਏ, ਕਹਿੰਦੇ ਤੁਹਾਡੇ ਵਰਗੇ ਰੋਜ਼ ਬਥੇਰੇ ਆਉਂਦੇ ਆ ਦਿਨ ਚ।
ਚਲੋ ਜੀ। ਆ ਵਿਚਾਰੇ ਇਹ ਤਾਂ ਕੁਝ ਹੋਰ ਹੀ ਆ ਹਨਾ, ਬਾਰਾਂ ਸਿੰਘੇ ਨਹੀਂ, ਇੱਕ ਇੱਕ ਸਿੰਘੇ ਆ ਉਹ। ਇਧਰ ਐਨਾਕੋਂਡਾ ਵੀ ਆ, ਇੱਧਰ ਰੱਖੋ। ਉਹ ਬੈਟਰੀ ਵਾਲੀਆਂ ਸਾਈਕਲਾਂ ਦੇ ਪਿੱਛੇ ਹੀ ਆ ਸਾਡੇ ਵੀ।
ਤੁਸੀਂ ਸਾਹਮਣੇ ਦੇਖੋ ਵੀ।
ਅੰਕਲ ਕਹਿੰਦਾ ਸਿੱਧਾ ਦੇਖੋ ਤੁਸੀਂ, ਨਾ ਤੁਹਾਨੂੰ ਉਤਾਰ ਦਿਓ ਥੱਲੇ।
ਨਹੀਂ ਜਾ ਸਕਦੇ, ਨਹੀਂ ਜਾ ਸਕਦੇ।
ਉਰੇ ਰੋਕ ਕੇ ਦੇਖ ਸਕਦੇ।
ਕਰ ਲਓ, ਕਰ ਲਓ, ਇੱਧਰ ਨੂੰ ਪਾ ਲਓ ਗੱਡੀ।
ਨਾ, ਰੋਕ ਕੇ ਦੇਖ ਲਓ ਬਸ ਉਰੇ।
ਘੁਮਾ ਦੇ, ਘੁਮਾ ਦੇ, ਉੱਤੋਂ ਦੀ ਚਾੜ ਦਿਓ।
ਬਸ ਲਾ ਲਓ, ਲਾ ਲਓ ਬ੍ਰੇਕ।
ਕਿਉਂ ਪੜੇ ਹੋ ਚੱਕਰ ਮੇ, ਕੋਈ ਨਹੀਂ ਹੈ ਟੱਕਰ ਮੇ। ਆ ਦੇਖੋ ਵੀ ਕਿੱਡਾ ਜਾਨਵਰ,
ਆਵਾਜ਼ਾਂ ਨੈਟ ਤੋਂ ਦੇਖ ਲਈਏ।
ਗਰਦਨ ਇਹਦੀ ਬਣਾਈ ਹੈ ਲੈਗ ਪੀਸ ਹੈ।
Chicken legs.
ਆ ਕੀ ਕਰਨ ਲੱਗਾ ਹੋਇਆ, ਪੁੱਠਾ ਜਿਹਾ ਹੋ ਗਿਆ।
ਸਾਹਿਲ ਚੱਲ ਕੇ ਇੱਧਰ ਚੱਲਦੇ ਆ।
ਉਹ ਕਿੱਡੀ ਵੱਡੀ ਧੌਣ, ਜਿੱਥੇ ਮਰਜ਼ੀ ਖਾਜ ਕਰ ਸਕਦਾ।
They're like sick of the.
ਇਹ ਵੀ ਵਿਚਾਰਾ ਚੁੱਪ ਕਰਕੇ ਬੈਠਾ ਆ, ਕੁਝ ਨਹੀਂ ਕਰਦਾ।
ਨਹੀਂ ਆਇਆ।
I think they're sick of the humans because they're
ਧੁੱਪ ਸੇਕਦੇ ਪਏ ਆ।
ਓਏ ਉਹ ਤਾਂ ਕਿੰਨੇ ਹੀ ਆ ਤਾਂ ਵਿਚਾਰੇ ਕਹਿੰਦੇ ਨਹੀਂ ਕੁਝ ਵੀ ਹੈ ਨਾ। ਹੈ ਆਂਟੀ?
ਨਾ ਕੁਛ ਨਹੀਂ ਕਹਿੰਦੇ ਸਾਹ।
ਠੰਡ ਚ ਹੋਏ ਪਏ ਆ।
ਠੰਡ ਜ਼ਿਆਦਾ। ਉਹ ਤਿੰਨ ਜਣੇ ਝੁੰਡ ਬਣਾ ਕੇ ਬੈਠੇ ਆ।
ਉਹ ਨਿੱਘੇ ਹੋ ਕੇ ਬੈਠੇ।
ਉਹ ਧੁੱਪ ਸੇਕਦੇ ਪਏ ਆ।
ਆ ਆ ਦਲਿੱਦਰੀ ਜਿਹਾ ਨਹਾ ਕੇ ਬੈਠਾ ਲੱਗਦਾ ਮੈਨੂੰ। ਇਹ ਨਹੀਂ ਨਹਾਤਾ, ਉਹ ਨਹਾ ਕੇ।
ਜ਼ਿਆਦਾ ਹੀ ਦਲਿੱਦਰੀ ਹੈ ਇਹ।
ਉਹ ਦੇਖ ਵੀ ਰਹੇ ਕਿੰਨਾ
ਹੂੰ, ਸਹੀ ਗੱਲ ਹੈ।
ਬੈਠ ਵੀ ਨਹੀਂ ਪੀਤੀ।
ਨਹੀਂ ਨਹੀਂ ਆਂਟੀ, ਊਬਰ ਈਟ ਕੀਤੀ ਸੀ, ਆ ਗਈਆਂ ਖਾਣਾ ਦੇਣ ਸਾਨੂੰ। ਊਬਰ ਈਟ ਆ, ਊਬਰ ਆ, ਊਬਰ ਈਟਸ ਕੀਤੀ ਸੀ, ਖਾਣਾ ਦੇਣ ਆ ਗਏ ਸਾਨੂੰ ਆਦੇ। ਤੇ ਜੰਗਲਾਂ 'ਚ ਆ ਗਏ ਆ, ਬਣਾ ਡੌਂਕੀ ਲਾਉਣ ਲੱਗੇ ਕਹਿੰਦੇ ਪਨਾਮਾ ਦੇ, ਪਨਾਮਾ ਦੇ ਜੰਗਲਾਂ 'ਚ।
ਇੱਥੋਂ ਡੋਂਕੀ ਲਾ ਕੇ ਕਿੱਥੇ ਹੁਣ ਸਵਰਗ ਸਵਰਗ ਚ ਜਾਣਾ ਹੈ।
ਕੈਨੇਡਾ ਕੈਨੇਡਾ ਤੋਂ ਪਰੇ ਡੌਂਕੀ ਕਿੱਥੇ ਲਾਉਣੀ ਹੁਣ?
ਇੱਕ ਵਾਰੀ ਸਰਦਾਰ ਫਸ ਗਿਆ।
ਹੈ ਜੀ। ਲਓ ਜੀ, ਅੰਕਲ ਸਾਡੇ ਬਹੁਤ ਨਜ਼ਾਰੇਦਾਰ ਆ, ਦਿਲ ਲਾਈ ਰੱਖਦੇ ਉਹ।
ਬੰਦੇ ਨੂੰ ਮਾਰ ਤਾਂ ਦੋ ਪਹਿਲਾਂ ਤੁਸੀਂ।
ਓਕੇ, ਕਿੱਦਾਂ ਭਾਲੂ ਆ ਗਏ ਵੀ, ਡੀਅਰ। ਵਾਹ। ਹਾਂਜੀ, ਦੱਸੋ ਕੀ ਆ ਵੀ ਇਹ?
Grizzly bears.
ਹੈ?
Grizzly bears.
ਅੱਛਾ, ਉਹ ਕੀ ਕਰਦੇ ਆ?
ਉਹ ਹਿਊਮਨ ਨੂੰ ਖਾ ਉਹ ਹਿਊਮਨ ਨੂੰ ਅਹ, ਮਾਰਦੇ ਨਹੀਂ ਆ, ਉਹਨੂੰ ਅਹ, ਥੱਲੇ ਥੱਲੇ ਕਰਕੇ ਉਹਨੂੰ ਖਾਂਦੇ ਆ। ਜੇ ਜੇ ਤੁਸੀਂ ਇੱਥੇ ਚੱਲ ਕੇਜ 'ਚ।
ਆ ਦੇਖਿਓ, ਮਸ਼ਹੂਰੀਆਂ ਹੀ ਆਈਆਂ ਵਿੱਚ। ਹੈਲੋ, ਹਾਏ।
ਨਾ ਫਿਲਮ ਨਾ ਕਰੋ ਇਦਾਂ ਫਿਲਮ।
ਇੱਕ ਆ ਬੈਠਾ ਜਾਨਵਰ, ਪਤਾ ਨਹੀਂ ਕਿਹੜਾ ਵਿਚਾਰਾ।
ਇਹ ਵਿਚਾਰੇ ਮੂੰਹ ਤੇ ਲੱਗਾ ਕੁਛ। ਇੱਕ ਉਹ ਖੜਾ ਬਾਰਾ ਸਿੰਘਾ।
ਉਹ ਜੀਭ ਕੱਢੀ ਹੋਈ ਉਹਨੇ ਬਾਹਰ।
ਨਹੀਂ ਨਾ ਲੱਗਾ ਕੁਛ ਉਹਦੇ।
ਨਹੀਂ, ਜੀਭ ਆ ਉਹਦੀ।
ਉਹ ਯਾਰ, ਮੂੰਹ ਤੇ ਕੁਛ ਲੱਗਾ ਉਹਦੇ।
ਉਹਨੇ ਟੰਗ ਕੱਢੀ ਹੋਈ। ਚਲੋ।
ਅੱਜ ਡਰਾਈਵਰ ਆ ਗਏ।
ਚਾਜੀ ਤੱਕ ਤੇਰੀ ਵੀ ਆ ਜਾਊ।
ਛੇਤੀ ਛੇਤੀ ਖਿੱਚੋ। ਆ ਦਿਲ ਵਾਲੇ ਦੁਲਹਨੀਆਂ ਲੈ ਜਾਏਂਗੇ ਵਾਲੇ ਆ ਗਏ।
ਬ੍ਰੇਕ, ਬ੍ਰੇਕ ਗਾਇਸ, ਬ੍ਰੇਕ, ਇੱਕਦਮ ਨਹੀਂ ਵੱਜਣੀ।
ਉਹ ਮੈਨੂੰ ਛੱਡ ਦਾ। ਉਹ ਤਾਂ ਬੜੇ ਉੱਚੇ ਉੱਚੇ ਆ ਨਾ। ਕਿੰਨੀ ਹਾਈਟ ਹੋਊਗੀ ਇਹਨਾਂ ਦੀ?
ਤੁਹਾਡੇ ਤੋਂ ਲੰਬੇ ਆ ਭਾਜੀ।
ਦਸ ਤੋਂ ਲੰਬੇ, ਦਸ ਫੁੱਟ। ਉਹ ਤੁਹਾਡੀ ਲੜ ਪਏ, ਉਹ ਲੜ ਪਏ, ਲੜ ਪਏ।
ਲੜ ਪਏ। ਮਾਰਿਆ ਉਹਨੇ।
ਉਹ ਕਹਿੰਦਾ ਮੈਂ ਉਧਰ ਜਾਣਾ, ਤੂੰ ਕਿਉਂ ਨਹੀਂ ਜਾਣਾ?
ਕਹਿੰਦਾ ਮੈਨੂੰ ਵੀਡੀਓ ਬਣਾ ਦੇ।
ਯਾ।
ਜਿਆਦੇ ਹੋਣੇ ਯਾਰ। ਕੈਨੇਡਾ ਦਾ ਮੋਰ ਦੇਖ ਲਓ।
ਭਾਜੀ ਤੁਹਾਡੇ ਤੋਂ ਡਰਿਆ।
ਨਹੀਂ, ਆ ਦੇ ਕਿੰਨਾ ਸੋਹਣਾ ਹੈ ਨਾ ਇਹ। ਕੈਨੇਡਾ ਵੈਦਰ ਵਧੀਆ ਕਰਕੇ ਆ।
ਯਾ ਸਾਲ don't scare. ਮਾਰੇ ਮਾਰੇ, ਮੈਂ ਕਹਿੰਦੀ।
ਗੁੱਡ ਜਾ
ਭੱਜ ਗਿਆ।
ਆਇਆ। ਇਹ ਛੋਟਾ ਜਿਹਾ ਬੱਚਾ।
ਯਾ।
They're so smart.
ਉਹ ਇੱਧਰੋਂ ਬੰਦ ਕੀਤਾ ਹੋਇਆ ਲੱਗਦਾ, ਤਾਂ ਹੀ ਕਰ ਰਿਹਾ।
ਹਰਮਨ, ਉਹ ਖੇਡਦਾ ਬਾਲ ਨਾਲ।
ਇਧਰ ਦੇਖੋ, ਬਾਲ ਨਾਲ ਖੇਲ। ਉਹ ਤੁਹਾਡੇ, ਓਏ ਹੋਏ,
ਸੋ ਕਿਊਟ। ਓ ਮਾਈ ਗॉड।
ਉਹ ਗੋਰੀ ਅੰਦਰ ਵੜੀ ਓਏ।
ਹਾਂ,
ਫੂਡ ਫੂਡ ਖਾਣ ਲੱਗੇ ਆ।
ਉਹਦੇ ਫੂਡ।
ਓਏ, ਉਹ ਲੈਗ ਪੀਸ ਕੀ ਆ?
ਉਹ ਯਾ ਓਏ।
ਚਲ,
ਉਹ ਆ ਗਿਆ।
ਨਹੀਂ, ਉਹ ਉਹ ਬਾਹਰ ਹੀ ਆ ਜਾਂਦੇ।
ਟ੍ਰੇਨਰ ਹੈ ਦੀ।
ਆਹੋ ਹਨਾ।
ਉਹ ਦੇਖੋ ਅੰਦਰ ਤੱਕ ਜਾ ਰਿਹਾ।
ਉਹ ਨਹੀਂ ਨਹੀਂ, ਉਹ ਵਿੱਚ ਖੜੀ ਆ ਹਰਮਨ।
ਰੋਟੀ ਦੇ ਰਹੀ ਉਹਨਾਂ ਨੂੰ। ਰੋਟੀ ਦੇ ਰਿਹਾ ਕਿ ਦੇ ਰਹੀ ਹੈ?
ਉਹਦੇ ਉਹਦੇ ਵਿੱਚ ਖੜੀ ਆ। ਉਹ ਪਰਲੇ ਪਾਸੇ ਗਿਆ ਆ।
ਇੰਨੇ ਕੁ ਚਿਕਨ ਇਹਨਾਂ ਦਾ ਕੀ ਬਣਦਾ ਹੋਣਾ?
ਇਹ ਟਰੀਟ ਹੋਣੀ ਨਾ ਮਿਡ ਡੇ, ਉਦਾਂ ਸਵੇਰੇ ਸ਼ਾਮ।
ਚਾਕਲੇਟਾਂ ਦੇ ਕੇ ਗਈ ਹੋਣੀ।
ਉਹੀ ਖਾ ਰਹੀ ਆ।
ਹੂੰ।
Birthday cake.
ਉਹਦੇ ਗੇੜੇ ਤਾਂ ਏਦਾਂ ਕਰਦਾ ਜਿੱਦਾਂ ਥੀਓ ਕੱਢਦਾ ਹੁੰਦਾ।
ਮੁੜਿਆ ਵੀ।
ਉਹ ਗਈ, ਗਿਆ ਅੰਦਰ, ਗਿਆ ਅੰਦਰ।
ਉਹ ਬੜਾ ਹੈਲਦੀ ਹੈ।
ਦੇਖੋ,
ਕਿਤੇ ਆ?
ਉਹ ਅੰਦਰ ਕਿੱਥੇ ਗਈ?
ਨਹੀਂ,
ਉਹ ਗਈ ਹੈ, ਉਹ ਗਿਆ ਹੈ ਬਾਲਾਂ ਵਾਲਾ।
ਬਾਲਾ ਵਾਲਾ ਹੀ ਕਹਿ ਰਹੀ ਮੈਂ, ਗਿਆ
ਆਹ ਅਟੈਕ ਤੇ ਸੀ ਬਈ, ਆਹ ਅਟੈਕ ਆਂਦੇ ਚੱਕਰ ਤੇ ਸੀ ਇਹ।
ਇਹ ਹੈ ਇਹਨਾਂ ਦਾ।
ਨੋ ਵਾਇਲੈਂਸ। ਨਹੀਂ ਨਹੀਂ।
ਆ ਓਏ ਹੋਏ, ਉਹ ਗੁੱਸੇ 'ਚ ਆ ਗਿਆ, ਗੁੱਸੇ 'ਚ। ਖੰਘ ਹੋਈ ਆ।
ਕਹਿੰਦੇ ਚੀਤਾ ਆਇਆ।
ਐਵੇਂ ਓ
ਇਹ ਤਾਂ ਦਿਓ ਵਾਂਗੂ ਲੰਮਾ ਪੈ ਗਿਆ ਮਸਾਜ ਕਰਾਉਣ
ਸੌਣ ਆਇਆ ਮਸਾਜ। ਮਾਮਾ ਥਾਈਲੈਂਡ ਆਇਓ ਆ।
ਬਿੱਲੀ ਵਾਂਗੂ ਬੋਲਿਆ।
ਹਾਂ, ਔਰ ਬਿੱਲੀ
ਇਹ ਵੀ ਬੜੇ ਰਿਸਕੀ ਹੁੰਦੇ ਆ।
ਬੋਲਿਆ।
ਮਿਆਉ। ਇਹਦੀ ਆਵਾਜ਼ ਆ ਇਹ।
ਉਹ ਬੋਲਦਾ ਪਿਆ, ਬੋਲਦਾ।
ਬਹਿ ਗਿਆ ਵੀ ਪੋਜੀਸ਼ਨ 'ਚ ਅਟੈਕ ਕਰਨ ਦੇ। ਹਾਂ, ਲਓ ਜੀ, ਕਹਿੰਦੇ ਕੀ ਖਾਏ? ਗੋਭੀ ਖਾਈ ਜਾਂਦਾ। ਸਿੰਘ ਸਿੰਘ ਕਿੱਦਾਂ ਹੋਇਆ ਮੋਰ ਨੂੰ ਇਹਦੇ?
ਗਿਆਰਾਂ ਬਾਰਾਂ ਸਿੰਘ ਨੇ, ਉਹ ਟੁੱਟੇ ਵੀ ਤਾਂ ਹੋਏ ਨੇ ਵਿੱਚੋਂ। ਇਹ ਕੀ ਖਾ ਰਿਹਾ ਇਹ? ਲੈਟਸ।
ਆ ਕਿੱਦਾਂ ਸਾਰੇ ਜਾਣੇ ਇੱਧਰ ਦੀ ਸ਼ੇਰ ਨੂੰ ਦੇਖਦੇ, ਜੇ ਬਾਹਰ ਆ ਗਿਆ ਤਾਂ ਸਾਰਿਆਂ ਨੂੰ ਦੌੜਨਾ ਕਿੱਦਾਂ ਆ?
ਟੂ ਟਰੀ ਕਿਆ?
ਜੇ ਸ਼ੇਰ ਆ ਗਿਆ ਦੌੜਨਾ ਕਿੱਦਾਂ ਆ?
ਦੌੜਨ ਦੇਣੇ ਨਹੀਂ ਫਿਰ।
ਹੈਂ?
ਤੇ ਸ਼ੇਰ ਨੇ ਦੌੜ ਨਹੀਂ ਦੇਣਾ ਹੈਗਾ।
ਨਹੀਂ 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 ਨਹੀਂ, ਫੇਰ ਕਰਨਾ ਆ। ਆ ਲੈ ਖਾ ਲਾ ਹੁਣ। ਹੁਣ ਸਾਡਾ ਅਸੀਂ ਗਿਵ ਅਪ ਕਰਤਾ।
ਆਂਟੀ ਆਂਟੀ ਨੇ ਕਹਿਣਾ ਜੈ ਮਾਤਾ ਦੀ, ਜੈ ਮਾਤਾ, ਤੱਤੀਆਂ ਜੋਤਾਂ ਵਾਲੀ ਮਾਤਾ ਤੁਹਾਡੀ।
ਜੈ ਮਾਤਾ ਦੀ, ਜੈ ਮਾਤਾ ਦੀ।
Guys, guys, this is what she's gonna do.
ਮਾਤਾ ਨੇ ਆਪੇ ਬਚਾ ਲੈਣਾ ਫਿਰ ਆਪਾਂ ਨੂੰ।
ਸਿਆਣਿਆਂ ਨੇ ਸਹੀ ਕਿਹਾ ਸੀ, ਟਟੀਰੀ ਵਰਗੀਆਂ ਲੱਤਾਂ। ਅੱਜ ਵੇਖ ਵੀ ਲਈਆਂ ਆਪਾਂ।
ਅਬ ਲੈ। ਆ ਕੌਣ ਆ?
ਸੰਗਤ ਵੀਰੇ,
ਗੈਬੀ।
ਮੰਮਾ ਦਾਲ ਖਾ ਰਿਹਾ ਆ, ਦੇਖੋ।
ਆ ਕੌਣ ਆ? ਆ ਕੌਣ ਆ?
ਉਹ ਹਾਂ, ਗ੍ਰੀਨ ਵਾਲੀ ਦਾਲ ਹੈ ਨਾ।
ਓ ਯਾ ਮੰਮਾ ਤੁਹਾਡੀ ਫੇਵਰੇਟ ਦਾਲ ਖਾ ਰਿਹਾ।
ਓਏ ਮੂੰਹ ਕਿੰਨੀ ਤੇਜ਼ ਚੱਲਦਾ।
ਨਹੀਂ, ਇਹ ਤਾਂ ਲੱਗਦੀ ਆ ਦਾਲ ਨਹੀਂ ਹੈ।
ਦਾਲ ਆ ਉਹ ਤਾਂ।
ਆ ਲਓ ਜੀ ਕਹਿੰਦੇ
ਆ ਹਰੀ ਆਪਣੀ ਦਾਲ ਮੂੰਗੀ ਦੀ ਕਿਹੜੀ ਹੁੰਦੀ, ਉਹ ਖਾਂਦੇ ਪਏ ਆ।
Capybara.
ਸਾਨੂੰ ਐਵੇਂ ਹੀ ਖਿਲਾਈ ਜਾਂਦੇ ਆ ਇਹ ਮੰਮੀਆਂ ਦਾਲ, ਇਹ ਇਹਨਾਂ ਲਈ ਬਣੀ ਆ ਦਾਲ, ਉਹ ਸਾਨੂੰ ਖਿਲਾਈ ਜਾਂਦੇ
ਆਂਟੀ ਆਂਟੀ ਕਹਿੰਦੇ ਨੇ ਆਂਟੀ ਕਹਿੰਦੇ ਨੇ ਤਾਕਤ ਵਾਲੀ ਦਾਲ ਆ, ਦੇਖੋ ਕਿਹਨਾਂ ਨੂੰ ਪਾਈ ਉਹ ਆ।
ਯਾ।
That guys, guys, those are capybaras.
ਆ ਜਾ ਯਾਰ ਮੇਰੇ ਆ ਆ ਗਿਆ ਆ। ਉਹ no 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 baby, no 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 baby, no no
ਭਾਈ ਕਰਿਓ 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 ਫੇਰ ਕਰਿਓ।
no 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 no.
ਭਾਈ ਕਰਿਓ ਫੇਰ।
ਮੈਂ ਵੀ ਤੈਨੂੰ ਹੀ ਲੱਗਦਾ ਹੈ ਯਾ ਕੰਪੀਟੀਸ਼ਨ ਉਹਦਾ।
ਉਹ ਨਾ
ਕਿੱਥੇ ਆ? ਆਇਆ ਹੀ ਨਹੀਂ।
ਆ ਰਿਹਾ।
ਇੱਧਰ ਤੁਸੀਂ।
ਓ ਸਾਹਿਲ, ਬਾਂਹ ਆ ਗਈ ਤੇਰੀ।
His eye contact.
ਉਹ ਬੋਲਿਓ ਨਾ, ਆਵਾਜ਼ ਆਉਂਦੀ ਜੀ।
ਓ ਯਾ, ਸਾਰੇ ਰਗੜੇ ਜਾਵਾਂਗੇ ਐਵੇਂ ਮਿੰਟਾਂ 'ਚ।
ਇਹਨੇ ਢਾਤੀ ਨਾ ਜਾਲੀ।
ਘੁੰਮ ਕੇ ਘੁੰਮ ਘੰਮ ਕੇ ਬਹਿ ਗਿਆ, ਥੱਕ ਗਏ ਤੇ ਹੁਣ ਲੱਗ ਪਏ ਸੇਕਣ ਅੱਗ। ਇਹਨੂੰ ਇੱਥੇ ਕਹਿੰਦੇ ਆ ਬੌਨ ਫਾਇਰ ਹੈ, ਇੰਡੀਆ 'ਚ ਕਹਿੰਦੇ ਧੂਣੀ ਲਾ ਲਾ ਧੂਣੀ। ਠੰਡ ਤਾਂ ਹੈ। ਇਹ ਕੈਨੇਡਾ ਦੀ ਲੋਹੜੀ ਆ ਗਈ। ਕਹਿੰਦੇ ਆ ਬਾਲ ਬੂਲ ਵੀ ਰੱਖੇ ਉਹਨਾਂ ਦੇ ਸਿੰਘ, ਦੰਦ ਦੁੰਦ ਦੇਖੋ। ਆ ਆ ਸਿੰਘ ਬਾਰਾਂ ਸਿੰਘਾਂ ਦੇ ਆ ਯਾ।
ਇੱਥੋਂ ਚੱਕ ਕੇ ਆਏ ਪੂਰਾ ਇਹਨੂੰ।